ਇਸ ਸੈਮੀਨਾਰ ਵਿੱਚ ਮੰਚ ਤੇ ਸਾਰੇ ਸੁਭਾਇਮਾਨ ਵਿਦਵਾਨ ਪੁਰਸ਼ ਔਰ ਇਸ ਸੈਮੀਨਾਰ ਦੇ ਸੰਚਾਲਕ ਸੰਤ ਗਿਆਨੀ ਸੁਖਜੀਤ ਸਿੰਘ ਜੀ ਕਨ੍ਹਈਆ ਸਾਹਿਬ ਔਰ ਇਸ ਸੈਮੀਨਾਰ ਵਿੱਚ ਜੁੜੀ ਹੋਈ ਸਾਧ ਸੰਗਤ ਜੀਓ, ਪਿਆਰ ਸਹਿਤ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੈਮੀਨਾਰ ਸ਼ਹਾਦਤ ਤੋਂ ਇਬਾਦਤ ਤੋਂ ਸ਼ਹਾਦਤ ਤੱਕ ਬੜਾ ਖੂਬਸੂਰਤ ਵਿਸ਼ਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਹੈ। ਜਦੋਂ ਅਸੀਂ ਇਬਾਦਤ ਤੋਂ ਸ਼ਹਾਦਤ ਦੀ ਗੱਲ ਕਰਦੇ ਹਾਂ ਤੇ ਸਾਨੂੰ ਬਾਬਾ ਬਕਾਲਾ ਤੇ ਸੀਸਗੰਜ ਸਾਹਿਬ ਦਿੱਲੀ, ਇਹ ਦੋਵੇਂ ਇੱਕ ਸੂਤਰ ਵਿੱਚ ਪਰੋਏ ਹੋਏ ਨਜ਼ਰ ਆਉਂਦੇ ਨੇ। ਇੱਕ ਸਿਰਾ ਬਾਬਾ ਬਕਾਲਾ ਹੈ, ਦੂਸਰਾ ਸਿਰਾ ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ ਹੈ। ਕਿਉਂਕਿ ਬਾਬਾ ਬਕਾਲਾ ਵਿਖੇ ਸਤਿਗੁਰਾਂ ਨੇ ਬੜੀ ਇਬਾਦਤ ਕੀਤੀ। ਇਬਾਦਤ ਤੇ ਵੈਸੇ ਉਹਨਾਂ ਹਰ ਇੱਕ ਸਵਾਸ ਕੀਤੀ, ਪਰ ਫਿਰ ਵੀ ਜਿੰਨੇ ਸਾਲ ਉਹ ਭੋਰਾ ਸਾਹਿਬ ਵਿੱਚ ਰਹੇ, ਜੋ ਸਾਡੇ ਇਤਿਹਾਸ ਦਾ ਅੰਗ ਹੈ, ਉਹ ਬੇਮਿਸਾਲ। ਉਸ ਇਬਾਦਤ ਵਿੱਚੋਂ ਫਿਰ ਸ਼ਹਾਦਤ ਨੇ ਜਨਮ ਲਿਆ। ਸਾਡੇ ਕੁਝ ਗੁਰੂ ਸਾਹਿਬ ਜੀ ਨੇ ਜਾਂ ਸਾਡੇ ਧਰਮ ਵਿੱਚ ਕੁਝ ਐਸੇ ਸੰਕੇਤ ਨੇ, ਕੁਝ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਸੰਕੇਤ ਕਰਦੀਆਂ ਨੇ ਇਹਨਾਂ ਵਿਸ਼ਿਆਂ ਵੱਲ। ਕਿਵੇਂ? ਜਿਵੇਂ ਇਬਾਦਤ ਤੋਂ ਸ਼ਹਾਦਤ ਹੈ, ਇਸ ਤਰ੍ਹਾਂ ਤੁਸੀਂ ਦੇਖੋ ਰਬਾਬ ਤੋਂ ਨਗਾਰਾ ਹੈ। ਰਬਾਬ ਇਬਾਦਤ ਦਾ ਪ੍ਰਤੀਕ ਹੈ, ਨਗਾਰਾ ਇਬਾਦਤ ਦਾ ਪ੍ਰਤੀਕ ਨਹੀਂ ਹੈ। ਨਗਾਰਾ ਸਾਡੀ ਚੜ੍ਹਦੀ ਕਲਾ ਦਾ ਔਰ ਇਉਂ ਕਹਿ ਲਓ ਕੋਈ ਸ਼ਹਾਦਤ ਦਾ ਪ੍ਰਤੀਕ ਹੈ।
ਗੁਰੂ ਸਾਹਿਬ ਜੀ ਨੇ ਸਾਡੀ ਜ਼ਿੰਦਗੀ ਨੂੰ ਇਬਾਦਤ ਤੋਂ ਸ਼ੁਰੂ ਕਰਕੇ ਸ਼ਹਾਦਤ ਤੇ ਮੁਕੰਮਲ ਕੀਤਾ। ਔਰ ਮੈਂ ਬੇਨਤੀ ਕਰਾਂ, ਸ਼ਹਾਦਤ ਮੌਤ ਨਹੀਂ ਹੈ। ਮਤੇ ਸ਼ਹਾਦਤ ਨੂੰ ਕੋਈ ਮੌਤ ਸਮਝ ਲੈ। ਮੌਤ ਤੇ ਰੋਜ਼ ਹੁੰਦੀ ਹੈ, ਜਿਹੜਾ ਜੰਮਿਆ ਉਸਨੇ ਮਰਨਾ ਹੈ। ਕੌਣ ਰਿਹਾ ਹੈ ਅੱਜ ਤੱਕ? ਸ਼ਹਾਦਤ ਮੌਤ ਨਹੀਂ ਹੈ। ਜੇ ਮੌਤ ਹੁੰਦੀ ਤੇ ਮਰਜੀਵੜੇ ਹੱਸ ਕੇ ਇਹਨੂੰ ਕਬੂਲ ਨਾ ਕਰਦੇ। ਮੌਤ ਤੋਂ ਤੇ ਲੋਕ ਡਰਦੇ ਨੇ, ਤੇ ਸ਼ਹਾਦਤ ਨੂੰ ਜਿਹੜੇ ਮਰਜੀਵੜੇ ਨੇ, ਮੈਂ ਆਪਣੇ ਵਰਗਿਆਂ ਦੀ ਗੱਲ ਨਹੀਂ ਕਰਦਾ, ਜਿਹੜੇ ਮਰਜੀਵੜੇ ਨੇ ਉਹ ਹੱਸ ਕੇ ਕਬੂਲ ਕਰਦੇ ਨੇ। ਕਿਉਂ? ਸ਼ਹਾਦਤ ਦੇ ਅਰਥ ਜੋ ਵਿਦਵਾਨਾਂ ਨੇ ਕੀਤੇ, ਗਵਾਹੀ, ਗਵਾਹ, ਜਾਮਣੀ ਤੇ ਸ਼ਹਾਦਤ ਸ਼ਬਦ, ਸ਼ਾਇਦ ਮੈਂ ਪਹਿਲਾਂ ਵੀ ਇੱਥੇ ਸੈਮੀਨਾਰ ਵਿੱਚ ਇੱਕ ਵਾਰੀ ਬੇਨਤੀ ਕੀਤੀ ਸੀ, ਸਾਡੇ ਹਿੰਦੁਸਤਾਨ ਦਾ ਇਹ ਸ਼ਬਦ ਨਹੀਂ ਹੈ। ਸਾਡੇ ਹਿੰਦੁਸਤਾਨ ਵਿੱਚ ਇਹਦੇ ਮੁਕਾਬਲੇ ਇੱਕ ਸ਼ਬਦ ਸੀ, ਉਹ ਸ਼ਬਦ ਸੀ ਬਲੀਦਾਨ, ਕਿਸੇ ਦੀ ਬਲੀ ਦੇਣੀ। ਤੇ ਬਲੀਦਾਨ ਹਮੇਸ਼ਾ ਦੂਜੇ ਤੇ ਦਿੱਤਾ ਜਾਂਦਾ, ਇਹ ਗੱਲ ਚੇਤੇ ਰੱਖਿਓ। ਜਿਹੜੇ ਬਲੀ ਦਿੰਦੇ ਨੇ ਉਹ ਇਹ ਨਹੀਂ ਕਹਿੰਦੇ ਮੈਂ ਆਪਣੀ ਬਲੀ ਦੇਣ ਲੱਗਾ। ਸਾਡੇ ਭਾਰਤ ਵਿੱਚ ਬੜੀ ਬਲੀਦਾਨ ਦੀ ਬੜੀ ਪ੍ਰਥਾ ਚੱਲਦੀ ਰਹੀ। ਬਲੀ ਬਲੀਦਾਨ ਦਾ ਮਤਲਬ ਹੈ ਦੂਜੇ ਦਾ ਵੱਧ, ਸ਼ਹਾਦਤ ਦਾ ਮਤਲਬ ਹੈ ਆਪਣੇ ਆਪ ਨੂੰ ਸਮਰਪਣ ਕਰਨਾ। ਬਸ ਇਹੀ ਫਰਕ ਹੈ। ਹਿੰਦੁਸਤਾਨ ਵਿੱਚ ਇੱਕ ਸ਼ਬਦ ਸੀ ਬਲੀਦਾਨ, ਜਿਹੜਾ ਇਹ ਸ਼ਬਦ ਸੀ ਸ਼ਹਾਦਤ, ਇਹ ਸ਼ਬਦ ਅਰਬ ਵਿੱਚ ਵਰਤਿਆ ਗਿਆ। ਜਦੋਂ ਹਸਨ ਤੇ ਹੁਸੈਨ ਮੁਹੰਮਦ ਸਾਹਿਬ ਦੇ ਦੋਹਤੇ ਜਦੋਂ ਸ਼ਹੀਦ ਹੋਏ ਛੋਟੀ ਉਮਰ ਵਿੱਚ ਕਰਬਲਾ ਦੇ ਮੈਦਾਨ ਵਿੱਚ, ਤੇ ਇਸਲਾਮ ਨੇ ਕਿਹਾ ਹਸਨ ਤੇ ਹੁਸੈਨ ਮਰੇ ਨਹੀਂ, ਹਸਨ ਤੇ ਹੁਸੈਨ ਸ਼ਹੀਦ ਹੋਏ ਨੇ। ਉਹ ਸ਼ਹਾਦਤ ਸ਼ਬਦ ਫਿਰ ਜਦੋਂ ਹਿੰਦੁਸਤਾਨ ਵਿੱਚ ਆਇਆ, ਤੇ ਹਿੰਦੁਸਤਾਨ ਵਿੱਚ ਅਗਰ ਕਿਸੇ ਰਹਿਬਰ ਦੇ ਨਾਲ ਪਹਿਲੀ ਵਾਰੀ ਹਿੰਦੁਸਤਾਨ ਦੀ ਧਰਤੀ ਤੇ ਜੇ ਸ਼ਹਾਦਤ ਸ਼ਹੀਦ ਸ਼ਬਦ ਲੱਗਿਆ ਤੇ ਉਹ ਸੀ ਧੰਨ ਗੁਰੂ ਅਰਜਨ ਦੇਵ ਮਹਾਰਾਜ। ਤਾਂ ਹੀ ਅਸੀਂ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਹਿੰਦੇ ਹਾਂ, ਕਿਉਂਕਿ ਭਾਰਤ ਵਰਸ਼ ਵਿੱਚ ਸ਼ਹੀਦੀ ਪੈਗੰਬਰੀ ਦੁਨੀਆ ਵਿੱਚ ਪਹਿਲਾਂ ਉਹਨਾਂ ਦੀ ਮੰਨੀ ਜਾਂਦੀ ਹੈ। ਉਹ ਤੋਂ ਬਾਅਦ ਇੱਥੇ ਸ਼ਹੀਦਾਂ ਦੀ ਬਹੁਤ ਵੱਡੀ ਕਤਾਰ ਹੈ। ਔਰ ਇਹ ਵੀ ਮੈਂ ਬੇਨਤੀ ਕਰਾਂ, ਉਸ ਸ਼ਹਾਦਤ ਵਿੱਚ ਕੋਈ ਉਮਰ ਦਾ ਵੀ ਭੇਦ ਨਹੀਂ ਹੈ। ਇੱਥੇ ਕੋਈ ਨਹੀਂ ਹੈ ਕਿ ਇੰਨੇ ਸਾਲ ਜਿਹੜੀ ਹੈ ਦਾ ਕੋਈ ਹੋਵੇਗਾ ਤਾਂ ਸ਼ਹੀਦ ਹੋਵੇਗਾ। ਬਲੀਦਾਨ ਵਿੱਚ ਉਮਰ ਦੀ ਵੀ ਕੰਡੀਸ਼ਨ ਹੈ, ਛੋਟੇ ਬੱਚੇ ਦੀ ਬਲੀ ਨਹੀਂ ਦੇ ਸਕਦੇ। ਚਲੋ ਇੱਥੇ ਬੱਚੇ ਦੀ ਤਾਂ, ਹਿਊਮਨ ਬੋਡੀ ਦੀ ਤਾਂ ਗੱਲ ਨਹੀਂ, ਜੇ ਕਿਸੇ ਹੋਰ ਕਿਸੇ ਦੀ ਵੀ ਬਲੀ ਦੇਣੀ ਹੈ ਤੇ ਉੱਥੇ ਭਾਵੇਂ ਇੱਕ ਉਮਰ ਦੀ ਵੀ ਹੱਦ ਹੈ, ਪਰ ਸ਼ਹਾਦਤ ਵਿੱਚ ਐਸੀ ਚੀਜ਼ ਨਹੀਂ ਹੈ। ਸ਼ਹਾਦਤ ਵਿੱਚ ਦੋ ਸਾਲ ਦਾ ਬਾਬਾ ਅਜੈ ਸਿੰਘ ਵੀ ਸ਼ਹੀਦ ਹੈ, ਪੰਜ ਸਾਲ ਦਾ ਬਾਬਾ ਫਤਿਹ ਸਿੰਘ ਵੀ ਸ਼ਹੀਦ ਹੈ, ਸੱਤ ਸਾਲ ਦਾ ਬਾਬਾ ਜੋਰਾਵਰ ਸਿੰਘ ਵੀ ਸ਼ਹੀਦ ਹੈ, ਤੇ ਸੱਚ ਜਾਣਿਓ ਸ਼ਹਾਦਤ ਵਿੱਚ ਅੱਸੀ ਤੋਂ ਟੱਪਿਆ ਹੋਇਆ ਬਾਬਾ ਦੀਪ ਸਿੰਘ ਵੀ ਸ਼ਹੀਦ ਹੈ। ਇੱਥੇ ਉਮਰ ਦੀ ਕੋਈ ਬਾਉਂਡੇਸ਼ਨ ਨਹੀਂ ਹੈ ਕਿ ਇੰਨੀ ਉਮਰ ਹੋਵੇ ਤਾਂ ਹੀ ਸ਼ਹੀਦ ਹੋ ਸਕਦਾ। ਉਹ ਤੇ ਕਮਾਲ ਹੈ ਕਿ ਕਿਸੇ ਨੇ ਹੱਸ ਕੇ ਕਿਵੇਂ ਕਬੂਲ ਕੀਤਾ। ਇਸੇ ਕਰਕੇ ਗੁਰੂ ਸਾਹਿਬ ਜੀ ਨੇ ਸਾਡੇ ਜਿਹੜਾ ਵਿਸ਼ਾ ਨਾ ਚੁਣਿਆ ਬੜਾ ਕਮਾਲ ਦਾ ਸੀ। ਸੈਮੀਨਾਰ ਵੈਸੇ ਗਿਆਨੀ ਜੀ ਕਰਾਉਂਦੇ ਨੇ ਨੇ ਪਰ ਸਾਨੂੰ ਇਹ ਵਿਸ਼ਾ ਬਣਾਉਣਾ ਨਹੀਂ ਆਇਆ, ਜਿਹੜਾ ਬਹੁਤ ਖੂਬਸੂਰਤ ਬਣਾਇਆ। ਸਾਡੇ ਗੁਰੂਆਂ ਨੇ ਸ਼ਹਾਦਤ ਦਾ ਸੋਮਾ ਫੁੱਟਦਾ ਹੀ ਇਬਾਦਤ ਵਿੱਚੋਂ ਹੈ। ਮੀਰੀ ਪੀਰੀ ਦਾ ਸਿਧਾਂਤ, ਮੀਰੀ ਤੇ ਪੀਰੀ, ਪੀਰੀ ਦਾ ਮਤਲਬ ਹੀ ਇਬਾਦਤ ਹੈ, ਮੀਰੀ ਦਾ ਬਦਲ ਮਤਲਬ ਸਾਹਮਣੇ ਹੋਣਾ, ਤਕੜਾਈ ਨਾਲ ਅਗਲੇ ਦੇ ਸਾਹਮਣੇ ਪੇਸ਼ ਹੋਣਾ। ਸਤਿਗੁਰਾਂ ਨੇ ਸਾਡੇ ਇਹਨਾਂ ਚੀਜ਼ਾਂ ਦਾ ਜੋੜ ਇਕੱਠਾ ਕੀਤਾ। ਆਮ ਕਰਕੇ ਭਾਰਤ ਵਰਸ਼ ਵਿੱਚ ਕੀ ਮੰਨਿਆ ਜਾਂਦਾ ਸੀ, ਜੇ ਕਿਸੇ ਨੇ ਸ਼ਸਤਰ ਪਾ ਲੈਣੇ ਤੇ ਉਹਨੂੰ ਕਹਿਣਾ ਵੀ ਇਹ ਧਰਮੀ ਹੋਵੇਗਾ, ਕਹਿਣ ਲੱਗੇ ਬਿਲਕੁਲ ਨਹੀਂ। ਧਰਮੀ ਬੰਦੇ ਦਾ ਤੇ ਸ਼ਸਤਰਾਂ ਦਾ ਕੀ ਮਤਲਬ ਮੇਲ? ਸ਼ਸਤਰਾਂ ਦਾ ਮਤਲਬ ਹੈ ਵੱਢਣਾ ਕੱਟਣਾ, ਤੇ ਧਰਮੀ ਬੰਦੇ ਦਾ ਤੇ ਮਤਲਬ ਹੀ ਇਹ ਹੈ ਵੀ ਜੋੜੋ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਕੁਝ ਨਹੀਂ ਕਹਿਣਾ। ਇਸੇ ਕਰਕੇ ਹਿੰਦਰ ਹਿੰਦੁਸਤਾਨ ਵਿੱਚ ਇੱਕ ਕਥਾ ਚੱਲਦੀ ਹੈ ਕਿ ਇੱਕ ਰਿਸ਼ੀ ਦੂਸਰੇ ਰਿਸ਼ੀ ਨੂੰ ਮਿਲਣ ਗਿਆ ਤੇ ਉਹਨੂੰ ਜਵਾਬ ਦਿੰਦੇ ਨੇ, ਆਓ ਰਾਜ ਰਿਸ਼ੀ ਜੀ। ਤੇ ਉਹ ਰਿਸ਼ੀ ਉਦਾਸ ਹੋ ਗਿਆ, ਕਹਿਣ ਲੱਗੇ ਕਮਾਲ ਹੋ ਗਈ, ਮੈਂ ਇੰਨੀ ਤਪਿਆ ਤਪੱਸਿਆ ਕਰਦਾ ਇਹ ਮੈਨੂੰ ਬ੍ਰਹਮ ਰਿਸ਼ੀ ਕਹਿਣ ਦੀ ਬਜਾਏ ਰਾਜ ਰਿਸ਼ੀ ਜੀ। ਚਲੋ ਸੋਚਿਆ ਭੁਲੇਖੇ ਨਾਲ ਕਿਹਾ ਹੋਵੇਗਾ। ਦੂਸਰੀ ਵਾਰੀ ਫਿਰ ਜਦੋਂ ਮਿਲਣ ਗਏ ਤੇ ਉਹ ਰਿਸ਼ੀ ਫਿਰ ਕਹਿਣ ਲੱਗੇ, ਆਓ ਰਾਜ ਰਿਸ਼ੀ ਜੀ। ਉਹ ਉਦਾਸ ਹੋ ਗਿਆ। ਉਹ ਕਹਿਣ ਲੱਗਾ, ਜੀ ਚਲੋ ਇਹਨਾਂ ਤੋਂ ਹੀ ਪੁੱਛ ਲੈਣੇ। ਕਹਿਣ ਲੱਗੇ, ਮਹਾਰਾਜ ਮੈਨੂੰ ਦੱਸੋ, ਜਿਹੜੀ ਇੱਛਾ ਮੇਰੀ ਹੈ ਤੁਸੀਂ ਉਹਦੇ ਤੋਂ ਉਲਟ ਮੈਨੂੰ ਕਿਹਾ। ਮੇਰੀ ਇੱਛਾ ਹੈ ਕਿ ਮੈਨੂੰ ਬ੍ਰਹਮ ਰਿਸ਼ੀ ਤੁਸੀਂ ਕਹੋ, ਮੈਂ ਬ੍ਰਹਮ ਦਾ ਪੁਜਾਰੀ ਹਾਂ, ਤੁਸੀਂ ਮੈਨੂੰ ਰਾਜ ਰਿਸ਼ੀ ਕਹਿੰਦੇ ਹੋ। ਤੇ ਉਸ ਰਿਸ਼ੀ ਨੇ ਜਿਹੜਾ ਜਵਾਬ ਦਿੱਤਾ, ਕਹਿਣ ਲੱਗੇ ਉਦਾਸ ਹੋਣ ਦੀ ਲੋੜ ਨਹੀਂ ਹੈ, ਮੈਂ ਤੈਨੂੰ ਰਾਜ ਰਿਸ਼ੀ ਇਸ ਕਰਕੇ ਕਿਹਾ ਕਿਉਂਕਿ ਤੂੰ ਸ਼ਸਤਰ ਤਲਵਾਰ ਪਹਿਨ ਕੇ ਆਇਆ। ਤੂੰ ਜਦੋਂ ਮੇਰੇ ਕੋਲ ਆਇਆ ਤਲਵਾਰ ਪਹਿਨ ਕੇ ਆਇਆ, ਤੇ ਤਲਵਾਰ ਪਹਿਨਣ ਵਾਲੇ ਰਾਜ ਰਿਸ਼ੀ ਹੋ ਸਕਦੇ ਨੇ, ਬ੍ਰਹਮ ਰਿਸ਼ੀ ਨਹੀਂ ਹੋ ਸਕਦੇ। ਔਰ ਮੇਰੇ ਗੁਰੂਆਂ ਨੇ ਇੱਥੋਂ ਕੁਝ ਹੋਰ ਹੀ ਗੱਲ ਵੱਖਰੀ ਕਰ ਦਿੱਤੀ। ਕਹਿਣ ਲੱਗੇ, ਨਹੀਂ, ਮੇਰੇ ਸਿੱਖ ਤਲਵਾਰ ਵੀ ਪਹਿਨਣਗੇ, ਸ਼ਸਤਰ ਵੀ ਪਹਿਨਣਗੇ, ਤੀਰੰਦਾਜ਼ੀ ਵੀ ਕਰਨਗੇ, ਪਰ ਉਹਨਾਂ ਦੇ ਬ੍ਰਹਮ ਨੂੰ ਇਹ ਸ਼ਸਤਰ ਠੇਸ ਨਹੀਂ ਪਹੁੰਚਾਉਣਗੇ, ਸਗੋਂ ਉਹਨਾਂ ਦੀ ਰੱਖਿਆ ਕਰਨਗੇ। ਕਿਉਂ ਵੀ? ਕਿਉਂਕਿ ਇਹ ਵੀ ਤਾਂ ਮੈਂ ਪੀਰ ਕਹਿ ਕੇ ਚੱਲਾਂ ਇਹਨਾਂ ਨੂੰ। ਸਾਡੇ 'ਚ ਸ਼ਸਤਰਾਂ ਨੂੰ ਪੀਰ ਮੰਨਿਆ ਜਾਂਦਾ ਹੈ। ਸਾਹਿਬ ਸਰੋਹੀ ਸਹਿਥੀ ਯਹੀ ਹਮਾਰੇ ਪੀਰ। ਇਸ ਕਰਕੇ ਇੱਕ ਵੱਖਰੀ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਪਰੰਪਰਾ ਬਖਸ਼ਿਸ਼ ਕੀਤੀ। ਔਰ ਸ਼ਹਾਦਤ ਵਿੱਚ ਕਦੀ ਕਿਸੇ ਨੇ ਗੁਰੂ ਕੇ ਸਵਾਰੇ, ਜਿੰਨੇ ਵੀ ਸਿੱਖ ਨੇ, ਜਿੰਨੇ ਵੀ ਸਿੱਖ ਸ਼ਹੀਦ ਹੋਏ, ਕਿਸੇ ਨੇ ਵੀ ਆਪਣਾ ਉਫ ਤੱਕ ਨਹੀਂ ਕੀਤੀ, ਹਾਏ ਤੱਕ ਨਹੀਂ ਕੀਤੀ, ਕਿਸੇ ਨੇ ਰਹਿਮ ਦੀ ਭੀਖ ਨਹੀਂ ਮੰਗੀ। ਕਿਉਂ? ਕਿਉਂਕਿ ਉਹਨਾਂ ਨੇ ਗੁਰੂ ਕਾ ਬਚਨ ਯਾਦ ਹੈ, ਜਿਸ ਦਿਨ ਗੁਰੂ ਨਾਨਕ ਦੇ ਵਿਹੜੇ ਚ ਆਏ ਸਾਂ, ਸਾਨੂੰ ਪਹਿਲਾ ਸਬਕ ਇਹ ਹੀ ਗੁਰੂ ਸਾਹਿਬ ਜੀ ਨੇ ਦੱਸਿਆ ਸੀ, ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਤਲੀ ਤੇ ਰੱਖ ਕੇ ਆਉਣ ਲਈ ਸਾਨੂੰ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਤੇ ਫਿਰ ਕਾਹਦੇ ਲਈ ਝਿਜਕਣਾ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਬਹੁਤ ਵੱਡੀ, ਜਿਹਨੇ ਇੱਕ ਬਹੁਤ ਵੱਡਾ ਪਰਿਵਰਤਨ ਲਿਆਂਦਾ ਹਿੰਦੁਸਤਾਨ ਦੀ ਮਾਨਸਿਕਤਾ ਵਿੱਚ, ਕਿਉਂਕਿ ਗੁਰੂ ਸਾਹਿਬ ਵਰਗਾ ਸ਼ਹੀਦ ਹੋਣਾ ਪਹਿਲੀ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਹੈ, ਜਦੋਂ ਕਿ ਸ਼ਹੀਦ ਹੋਣ ਵਾਲਾ ਸ਼ਹੀਦ ਕਰਨ ਵਾਲੇ ਦੇ ਕੋਲ ਗਿਆ ਪਹਿਲੀ ਵਾਰੀ।
ਨਹੀਂ ਤੇ ਕਿਸੇ ਨੂੰ ਗ੍ਰਿਫਤਾਰ ਕਰਕੇ ਲਗਿਆ ਲਿਜਾਇਆ ਜਾਂਦਾ, ਪਰ ਸਤਿਗੁਰੂ ਆਪ ਗਏ ਨੇ ਔਰ ਗੋਬਿੰਦ ਰਾਏ ਨੂੰ ਬਚਨ ਕਹਿ ਕੇ ਗਏ ਨੇ, ਸਾਡਾ ਲੱਗਣਾ ਹੈ ਸੀਸ, ਇਹ ਨਿਸ਼ਚਾ ਹੈ ਆਇਆ, ਸਾਡਾ ਸੀਸ ਲੱਗੇਗਾ, ਸਾਨੂੰ ਇਸ ਗੱਲ ਦਾ ਵਿਸ਼ਵਾਸ। ਫਿਰ ਗੁਰੂ ਸਾਹਿਬ ਜੀ ਨੇ ਸ਼ਹਾਦਤ ਦਿੱਤੀ। ਉਹ ਤੁਸੀਂ ਡਾਕਟਰ ਅਵਿਨਾਸ਼ ਸਿੰਘ ਹੋਰਾਂ ਤੋਂ ਸਰਵਣ ਕੀਤਾ ਸਾਰਾ ਇਤਿਹਾਸ। ਮੈਂ ਇਹ ਬੇਨਤੀ ਕਰਾਂਗਾ, ਬਹੁਤ ਵੱਡੀ ਸ਼ਹਾਦਤ ਜਿਹਦਾ ਰਿਣੀ ਹਿੰਦੁਸਤਾਨ ਤੇ ਸਦਾ ਰਹੇਗਾ, ਵੈਸੇ ਤੇ ਸਾਰਾ ਸੰਸਾਰ ਰਹੇਗਾ, ਪਰ ਹਿੰਦੁਸਤਾਨ ਉਹਨਾਂ ਦਾ ਕਰਜ਼ਾ ਕਦੀ ਅਦਾ ਨਹੀਂ ਕਰ ਸਕਦਾ, ਕਦੀ ਕਰਜ਼ਾ ਅਦਾ ਨਹੀਂ ਕਰ ਸਕਦਾ। ਇਹ ਗੱਲ ਚੇਤੇ ਰੱਖਿਓ। ਜਿਹੜੀ ਸਾਡੀ ਭਾਰਤ ਦੀ ਆਜ਼ਾਦੀ ਦੀ ਗੱਲ ਵੀ ਅਸੀਂ ਕਰਦੇ ਹਾਂ, ਹਾਲਾਂਕਿ ਆਪਣੇ ਦੇਸ਼ ਦੇ ਟੁਕੜੇ ਹੋਏ, ਪਤਾ ਨਹੀਂ ਕੌਣ ਕਿਸੇ ਤੋਂ ਆਜ਼ਾਦ ਹੋਇਆ। ਉਸ ਆਜ਼ਾਦੀ ਨੂੰ ਤਾਂ ਜੇ ਕੋਈ ਅੱਜ ਕਹਿੰਦਾ ਕਿ ਮੈਂ ਨਿੱਘ ਮਾਣਦਾ, ਤੇ ਚੇਤੇ ਰੱਖਿਓ, ਉਸ ਆਜ਼ਾਦੀ ਵਿੱਚ ਸਭ ਤੋਂ ਵੱਡਾ ਅਗਰ ਯੋਗਦਾਨ ਹੈ ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਦਾ ਹੈ। ਨਹੀਂ ਤੇ ਪਹਿਲਾਂ ਇਸਲਾਮ ਨਾਲ, ਮੁਸਲਮਾਨ ਨਾਲ ਟੱਕਰ ਹੋਈ। ਸਾਡੀਆਂ ਸ਼ਹਾਦਤਾਂ ਦੀ ਜਿਹੜੀ ਲਾਈਨ ਹੈ ਉਹ ਬਹੁਤ ਲੰਮੀ ਹੈ, ਬਹੁਤ ਵੱਡੀ ਹੈ। ਤੇ ਗੁਰੂ ਸਾਹਿਬ ਜੀ ਨੂੰ ਚਾਦਰ ਕਿਹਾ ਗਿਆ। ਚਾਦਰ ਦਾ ਅਰਥ ਹੈ ਕਿ ਉਹਨਾਂ ਨੇ ਸਾਡੀ ਪੱਤ ਢੱਕ ਲਈ, ਸਾਡੀ ਇੱਜ਼ਤ ਢੱਕ ਲਈ। ਤੋ ਐਸੇ ਦੀਨ ਦਿਆਲ ਸਤਿਗੁਰਾਂ ਦੇ ਅਸੀਂ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਮਨਾਉਂਦੇ ਹਾਂ। ਬਹੁਤ ਸੋਹਣਾ, ਕਿਉਂਕਿ ਇਨ੍ਹਾਂ ਸੈਮੀਨਾਰਾਂ ਵਿੱਚ ਆਮ ਕਰਕੇ Gurumat ਸਮਾਗਮਾਂ ਵਿੱਚ ਬੁਲਾਰਾ ਬੋਲੇ ਅਸੀਂ ਸੁਣ ਲੈਣਾ। ਸੈਮੀਨਾਰਾਂ ਦੇ ਹੁੰਦਾ ਵੀ ਜੇ ਕੋਈ ਬੋਲੇ, ਕਿਸੇ ਦੇ ਕੋਲ ਅੰਦਰ ਸਵਾਲ ਹੋਵੇ, ਉਹ ਸਵਾਲ ਪੁੱਛ ਸਕਦਾ। ਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਤੇ ਐਸਾ ਸੰਭਵ ਹੀ ਕੋਈ ਨਹੀਂ। ਉਹ ਪ੍ਰਚਾਰਕ ਜੋ ਕਹਿ ਦੇਣ ਬਸ ਉਹੀ ਚੱਲਦਾ ਰਹਿੰਦਾ, ਨਾ ਕੋਈ ਪੁੱਛੇ ਵੀ ਇਹ ਗੱਲ ਸੱਚ ਸੀ ਕਿ ਨਹੀਂ। ਤੇ ਜੇ ਪੁੱਛੇ ਵੀ ਉਹ ਫਿਰ ਬਾਅਦ ਵਿੱਚ ਕਹਿੰਦੇ ਨੇ ਵੀ ਮੇਰਾ ਹੁਣ ਗਲਾ ਠੀਕ ਨਹੀਂ, ਘੰਟਾ ਬੋਲਿਆ ਫਿਰ ਦੱਸ ਦਿਆਂਗੇ ਤੁਹਾਨੂੰ, ਦੱਸਣਾ ਕਿਨੇ। ਤੇ ਇੱਥੇ ਇਹ ਹੈ ਵੀ ਜਿਹੜਾ ਕੋਈ ਉੱਤੇ ਥੱਲੇ ਬੋਲਿਆ, ਢਿੱਲਾ ਮੱਸਾ ਬੋਲਿਆ, ਉਹਨੂੰ ਨਾਲ ਹੀ ਜਿਹੜਾ ਉਹ ਅਸੀਂ ਪਕੜ ਲਵਾਂਗੇ। ਮੈਂ ਇਹ ਗੱਲ ਕਹਿ ਕੇ ਸਮਾਪਤੀ ਕਰਦਾ। ਅਸੀਂ ਹੁਣ ਸੈਮੀਨਾਰ ਕਰਾਇਆ ਤੇ ਇੱਕ ਸਕਾਲਰ ਨੂੰ ਬੁਲਾਇਆ, ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਕਹਿ ਦਿੰਦੇ ਹਾਂ ਵੀ ਗੁਰੂ ਸਾਹਿਬ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ। ਇਹ ਸਤਿਗੁਰਾਂ ਨੇ ਤਿਲਕ ਜੰਜੂ ਲਈ ਨਹੀਂ, ਉਹਨਾਂ ਤੇ ਸਾਰੇ ਸੰਸਾਰ ਲਈ ਸ਼ਹਾਦਤ ਦਿੱਤੀ। ਉਹ ਕਿਸੇ ਪ੍ਰੇਮੀ ਨੇ ਉੱਠ ਕੇ ਕਿਹਾ, ਜੀ ਤਿਲਕ ਜੰਜੂ ਹਿੰਦੂਆਂ ਤੋਂ ਬਿਨਾਂ ਪਾਉਂਦਾ ਕੌਣ ਹੈ ਸੰਸਾਰ 'ਚ? ਜੰਜੂ ਅੰਗਰੇਜ਼ ਪਾਉਂਦੇ ਨੇ, ਤਿਲਕ ਮੁਸਲਮਾਨ ਲਾਉਂਦੇ ਨੇ। ਗੁਰੂ ਸਾਹਿਬ ਖੁਦ ਕਹਿ ਰਹੇ ਨੇ, ਉਹ ਚੁੱਪ ਕਰ ਗਏ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਕਹਿ ਰਹੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੂ ਬੜੋ ਕਲੂ ਮੈਂ ਸਾਕਾ। ਇਸ ਕਰਕੇ ਗੁਰੂ ਸਾਹਿਬ ਜੀ ਨੇ, ਮੇਰੇ ਕਹਿਣ ਦਾ ਮਤਲਬ ਜੇ ਕਿਸੇ ਦੇ ਮਨ ਵਿੱਚ ਕੋਈ ਸਵਾਲ ਹੁੰਦਾ ਤਾਂ ਇਹਨਾਂ ਸੈਮੀਨਾਰਾਂ ਵਿੱਚ ਕਹਿ ਸਕਦਾ। ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਮੇਰੀ ਤੁਸਾਂ ਨੇ ਸਵਾਲ ਕਰਨ ਵਾਲਾ ਨੂੰ ਸਵਾਲ ਜਿਹਦੇ ਤੇ ਹੋ ਰਿਹਾ ਉਹ ਸਮਝੇ ਕਿ ਮੇਰੀ ਥੋੜ੍ਹਾ ਜਿਹਾ ਇੱਜ਼ਤ ਨੂੰ ਫਰਕ ਪਿਆ। ਨਹੀਂ, ਸੈਮੀਨਾਰਾਂ ਦਾ ਡਿਸਕਸ਼ਨ ਦਾ ਮਤਲਬ ਹੀ ਹੁੰਦਾ ਮੈਨੂੰ ਨਹੀਂ ਪਤਾ ਜੋ ਤੈਨੂੰ ਪਤਾ ਦੱਸ, ਜਿਹੜਾ ਮੇਰੇ ਅੰਦਰ ਕੋਈ ਸਵਾਲ ਹੈ ਉਹਦਾ ਹੱਲ ਕਰਨਾ ਤੇਰਾ ਫਰਜ਼ ਬਣਦਾ, ਕਿਉਂਕਿ ਤੂੰ ਸਪੀਕਰ ਹੈ, ਮੈਂ ਸਰੋਤਾ। ਤੇ ਗੁਰੂ ਸਾਹਿਬ ਮਿਹਰ ਕਰਨ, ਇਹੋ ਜਿਹੇ ਸੈਮੀਨਾਰ ਸਾਨੂੰ ਕਰਨੇ ਚਾਹੀਦੇ ਨੇ। ਜਿਵੇਂ ਦੱਸਿਆ ਗਿਆ, ਸਾਡੀ ਸੰਸਥਾ ਵਿੱਚ ਵੀ ਬੜੀ ਪੁਰਾਣੀ ਸੈਮੀਨਾਰਾਂ ਦੀ ਪਰੰਪਰਾ ਚੱਲਦੀ ਹੈ। ਜਿਵੇਂ ਬਾਬਾ ਵਿਰਸਾ ਸਿੰਘ ਜੀ ਗੋਬਿੰਦ ਸਦਨ ਵਾਲੇ, ਉਹ ਵੀ ਬਹੁਤ ਸੈਮੀਨਾਰ ਕਰਵਾਉਂਦੇ ਨੇ। ਤੇ ਸੈਮੀਨਾਰਾਂ ਵਿੱਚ ਸਾਡੇ ਕਈ ਐਸੇ ਡੂੰਘੇ ਵਿਸ਼ੇ ਨੇ, ਗੁਰਬਾਣੀ ਦੇ ਆਧਾਰ ਤੇ ਲੈ ਲਓ। ਹੁਣ ਅਸੀਂ ਸੈਮੀਨਾਰ ਕਰਾਇਆ concept of death, concept of mind, concept of body, ਵੀ ਸਰੀਰ ਦਾ, ਮਨ ਦਾ ਤੇ ਮੌਤ ਦਾ ਗੁਰਬਾਣੀ ਦੇ ਸੰਦਰਭ ਵਿੱਚ ਇਹਦਾ ਕੀ ਮਾਇਨਾ ਕੀ ਹੈ, ਤੇ ਫਿਰ ਉਹਦੇ ਵਿੱਚ ਲਾਭ ਵੀ ਬੜਾ ਮਿਲਦਾ ਹੈ। ਗੁਰੂ ਸਾਹਿਬ ਮਿਹਰ ਕਰਨ। ਮੈਂ ਸੰਤ ਗਿਆਨੀ ਸੁਰਜੀਤ ਸਿੰਘ ਹੋਰਾਂ ਨੂੰ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਇਹਨਾਂ ਨੂੰ ਸਤਿਗੁਰੂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਜਿੰਨੇ ਵਿਦਵਾਨ ਆਏ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਸਾਰਿਆਂ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਸਹਿਤ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।